ਪੰਜਾਬ ਬੰਦ ਦਾ ਜਿਹੜਾ ਸੱਦਾ ਹੈਗਾ, ਖਾਸ ਕਰਕੇ ਤੁਸੀਂ ਦੁਕਾਨਦਾਰ ਹੋ, ਰੋਜ਼ਮਰਾ ਇੱਥੋਂ ਦੀ ਬਹੁਤ ਸਾਰੇ ਮੇਰੇ ਵਰਗੇ ਆਉਂਦੇ ਆ, ਜਾਂਦੇ ਆ, ਕਿੰਨਾਂ ਕੁ ਅਸਰ ਪੈਂਦਾ?
ਉਹ ਅਸਰ ਤਾਂ ਪੈਂਦਾ ਹੀ ਹੈ, ਜਦੋਂ ਦੁਕਾਨਦਾਰੀ ਬੰਦ ਰਹੂਗੀ ਅਸਰ ਤਾਂ ਪੈਂਦਾ। ਫਿਰ ਵੀ ਅਸੀਂ ਕਿਸਾਨਾਂ ਦੇ ਨਾਲ ਖੜੇ ਆ। ਜੇ ਉਹ ਕੱਲ ਤਾਂ ਇੱਕ ਦਿਨ ਦਾ ਦਿੱਤਾ, ਜੇ ਹਫਤੇ ਦਾ ਵੀ ਦੇਣਗੇ ਤਾਂ ਹਫਤੇ ਲਈ ਵੀ ਅਸੀਂ ਬੰਦ ਕਰਾਂਗੇ।
ਬਹੁਤ ਵੱਡੀ ਗੱਲ ਕਹਿ ਰਹੇ ਹੋ ਹਫਤੇ ਦੀ।
ਕੋਈ ਗੱਲ ਨਹੀਂ ਵੀਰੇ, ਜੇ ਆਪਾਂ 3 ਮਹੀਨੇ ਲੋਕਡਾਊਨ 'ਚ ਬੰਦ ਕਰ ਸਕਦੇ ਹਾਂ ਤਾਂ ਹੁਣ ਤਾਂ ਫਿਰ ਹਫਤਾ ਵਾ। ਪੰਜਾਬ ਦੇ ਵਿੱਚ ਰਹਿੰਦੇ ਹਾਂ, ਅੱਜ ਕਿਸਾਨਾਂ ਦੇ ਨਾਲ, ਕੱਲ ਵੀ ਕਿਸਾਨਾਂ ਦੇ ਨਾਲ ਹੀ ਰਵਾਂਗੇ। ਸਾਰਾ ਦੇਖੋ, ਕੋਈ ਵੀ ਚੀਜ਼ ਆ, ਚਾਹੇ ਦੁਕਾਨਦਾਰ ਆ, ਮੇਨ ਤਾਂ ਕਿਸਾਨੀ ਤੋਂ ਸਟਾਰਟ ਹੁੰਦਾ ਨਾ। ਜੇ ਪੰਜਾਬ ਦੇ ਵਿੱਚ 75% ਕਿਸਾਨ ਰਹਿੰਦਾ ਵਾ, ਜੇ ਕਿਸਾਨ ਕੋਲ ਪੈਸਾ ਹੋਊਗਾ ਤਾਂ ਸਾਡੀ ਦੁਕਾਨਦਾਰੀ ਚੱਲੂਗੀ।
ਕੀ ਸੋਚਦੇ ਹੋ, ਕਿਸਾਨਾਂ ਵੱਲੋਂ ਜਿਹੜਾ ਬੰਦ ਦਾ ਸੱਦਾ ਸਹੀ ਆ?
ਅਸੀਂ ਨਾਲ ਆ ਜੀ ਉਹਨਾਂ ਦੇ, 100% ਨਾਲ ਆ ਜੀ। ਸਾਡੇ ਯੂਨੀਅਨ ਚੋਂ ਅੱਜ ਰੇਹੜੀਆਂ ਬੰਦ ਨੇ।
ਠੀਕ ਹੈ।
ਜੇ ਦੁਕਾਨਾਂ ਹੀ ਬੰਦ ਕਰਨੀਆਂ ਪੈਣਗੀਆਂ, ਅਸੀਂ ਕਰਾਂਗੇ। ਖੇਤੀ ਦੁਕਾਨਦਾਰੀ ਨਾਲ ਹੀ ਜੁੜਦੀ ਆ। ਆਹ ਸਭ ਜਿਹੜੇ ਫਲ ਨੇ ਖੇਤ ਚੋਂ ਹੀ ਆਉਂਦੇ ਨੇ, ਜਾਂ ਸਬਜ਼ੀ ਨੇ ਖੇਤ ਚੋਂ ਹੀ ਆਉਂਦੇ ਨੇ। ਜਦ ਖੇਤ ਨਾਰਾਜ਼ ਆ ਤਾਂ ਸਭ ਕੁਝ ਨਾਰਾਜ਼ ਆ, ਰੋਟੀ ਕਿੱਥੋਂ ਖਾਵਾਂਗੇ?
ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ। ਇਸ ਵਕਤ ਅਸੀਂ ਰਾਏਕੋਟ ਖੜੇ ਹਾਂ। ਰਾਏਕੋਟ ਬੜੀ ਇਤਿਹਾਸਕ ਧਰਤੀ ਹੈ, ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਪਰ ਇਸ ਵਾਰ ਅਸੀਂ ਕੁਝ ਕਿਸਾਨੀ ਮਸਲਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਆਏ ਹਾਂ। ਲੋਕ ਕਿਸਾਨੀ ਮਸਲਿਆਂ ਬਾਰੇ ਕੀ ਸੋਚਦੇ ਨੇ? ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਤੇ ਖਾਸ ਕਰਕੇ ਜਿਹੜਾ ਕਿਸਾਨੀ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਵੱਲੋਂ ਜਿਹੜਾ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਪੰਜਾਬ ਬੰਦ ਨੂੰ ਲੈ ਕੇ ਲੋਕ ਕਿੰਨਾ ਕੁ ਉਹਦੇ ਨਾਲ ਨੇ, ਉਹਦਾ ਸਾਥ ਦੇਣਗੇ ਜਾਂ ਉਹਨਾਂ ਦੇ ਕਾਰੋਬਾਰ ਤੇ ਰੁਜ਼ਗਾਰ ਤੇ ਕਿੰਨਾ ਕੁ ਅਸਰ ਪੈਂਦਾ? ਵੀਰ ਦੁਕਾਨ ਕਰਦੇ ਨੇ ਫਰੂਟਾਂ ਦੀ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਠਾਕ ਹੋ? ਕੀ ਸ਼ੁਭ ਨਾਮ ਤੁਹਾਡਾ?
ਸ਼ਿਵਮ ਹੈ ਜੀ।
ਸ਼ਿਵਮ, 30 ਦਸੰਬਰ ਨੂੰ ਕਿਸਾਨੀ ਜਥੇਬੰਦੀਆਂ ਵੱਲੋਂ ਕਿਸਾਨੀ ਮਸਲਿਆਂ ਨੂੰ ਲੈ ਕੇ ਤੇ ਜਾਂ ਮੋਰਚੇ ਚੱਲ ਰਹੇ ਆ, ਖਨੌਰੀ ਵਿਖੇ ਜਗਜੀਤ ਸਿੰਘ ਡੱਲੇਵਾਲ ਬੈਠੇ ਨੇ ਮਰਨ ਵਰਤ ਤੇ, ਉਹਨਾਂ ਸਾਰਿਆਂ ਨੂੰ ਲੈ ਕੇ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ। ਜਿਹੜਾ ਪੰਜਾਬ ਬੰਦ ਦਾ ਸੱਦਾ ਦਿੱਤਾ, ਪਹਿਲਾਂ ਤਾਂ ਇਹਨੂੰ ਕਿਵੇਂ ਵੇਖਦੇ ਹੋ ਵੀ ਸਹੀ ਆ ਸੱਦਾ ਇਹ?
ਬਿਲਕੁਲ ਸਹੀ ਹੈ ਜੀ। ਕਿਸਾਨ ਵੀਰ ਸਾਡੇ ਮਿਹਨਤ ਕਰਦੇ ਆ, ਉਹਨਾਂ ਨੂੰ ਮਿਹਨਤ ਦਾ ਮੁੱਲ ਨਹੀਂ ਮਿਲਦਾ, ਉੱਤੋਂ ਦੀ ਉਹਨਾਂ ਨੂੰ ਹੋਰ ਤੰਗ ਕਰ ਰਹੇ ਆ। ਜਿਹੜੇ ਉਹ ਕਹਿ ਰਹੇ ਆ ਵੀ ਉਹਨਾਂ ਨੂੰ ਮੰਨਣੀਆਂ ਚਾਹੀਦੀਆਂ ਸਰਕਾਰਾਂ ਨੂੰ ਇਹਨਾਂ ਦੀ ਗੱਲਾਂ। ਬਿਲਕੁਲ ਸਹੀ ਕਰ ਰਹੇ ਆ ਜੀ ਕਿਸਾਨ ਵੀਰ। ਉਹਨਾਂ ਨੇ ਸੱਦਾ ਦਿੱਤਾ ਸੀ, ਇਸ ਕਿਸਾਨਾਂ ਦੇ ਨਾਲ ਆ ਜੀ, ਕਿਉਂਕਿ ਕਿਸਾਨ ਜੇ ਕੁਝ ਬੀਜੂਗਾ ਤਾਂ ਹੀ ਅਸੀਂ ਵੇਚਾਂਗੇ ਤੇ ਤਾਂ ਹੀ ਕੁਝ ਖਾਵਾਂਗੇ।
ਕੁਝ ਚਲੋ ਸਾਰਿਆਂ ਦੀ ਆਪੋ ਆਪਣੀ ਰਾਏ ਹੁੰਦੀ ਹੈ, ਆਪਾਂ ਹਰ ਇੱਕ ਦੀ ਰਾਏ ਦਾ ਸਤਿਕਾਰ ਕਰਦੇ ਹਾਂ। ਕੁਝ ਵਰਗ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਜੀ ਜੇ ਇੱਕ ਦਿਨ ਲਈ ਬੰਦ ਕਰਦੇ ਆ ਤਾਂ ਸਾਨੂੰ ਬਹੁਤ ਨੁਕਸਾਨ ਹੁੰਦਾ, ਸਾਨੂੰ ਕਮਾਈ ਨਹੀਂ ਹੁੰਦੀ, ਉਹੀ ਕਮਾਈ ਨਾਲ ਅਸੀਂ ਆਪਦੀ ਕਹਾ ਕਿਸ਼ਤ ਭਰਨੀ ਹੁੰਦੀ ਆ ਜਾਂ ਬੱਚਿਆਂ ਨੂੰ ਕੁਝ ਲੈ ਕੇ ਜਾਣਾ ਹੁੰਦਾ। ਉਹ ਇਸ ਨੂੰ ਜਿਹੜਾ ਗਲਤ ਵੀ ਸਮਝਦਾ ਵੀ ਪੰਜਾਬ ਨਹੀਂ ਬੰਦ ਹੋਣਾ ਚਾਹੀਦਾਗਾ। ਇਹਨੂੰ ਕਿਵੇਂ ਵੇਖਦੇ ਹੋ?
ਉਹ ਆਪੋ ਆਪਣੀ ਸੋਚ ਹੈ ਜੀ, ਜਿਸ ਹਿਸਾਬ ਨਾਲ ਜਿਵੇਂ ਕੋਈ ਸੋਚਦਾ। ਚਲੋ ਕੰਮ ਤਾਂ ਬਿਜ਼ਨਸ ਦਾ ਚੱਲਦਾ ਹੀ ਰਹਿੰਦਾ ਜੀ। ਅੱਜ ਬੰਦ ਹੋ ਗਿਆ, ਮਾੜਾ ਮੋਟਾ ਫਰਕ ਪਊਗਾ ਜੀ। ਚਲੋ ਕੋਈ ਨਾ, ਕਿਸਾਨ ਵੀਰ ਵੀ ਬੈਠੇ ਆ ਕਦੋਂ ਦੇ, 2-3 ਸਾਲ ਪਹਿਲਾਂ ਵੀ ਬੈਠੇ ਰਹੇ ਆ, ਹੁਣ ਵੀ ਬੈਠੇ ਆ ਜੀ। ਤੇ ਕੋਈ ਗੱਲ ਨਹੀਂ, ਇੱਕ ਅੱਧੇ ਦਿਨ ਨਾਲ ਬੰਦ ਹੋ ਜੂ, ਮਾੜਾ ਮੋਟਾ ਫਰਕ ਪਊ, ਕੋਈ ਚੱਕਰ ਨਹੀਂ, ਦੇਖ ਲਾਂਗੇ। ਉਹ ਵਿਚਾਰੇ ਆਪਣੀਆਂ ਇੰਨੀਆਂ ਜ਼ਮੀਨਾਂ ਛੱਡ ਕੇ ਬੈਠੇ ਆ।
ਫਿਰ ਵੀ ਜੇ ਆਪਾਂ ਨਾਰਮਲੀ ਜੀ ਗੱਲ ਕਰੀਏ, ਇੱਕ ਦਿਨ ਬੰਦ ਰਹਿੰਦਾ, ਇੱਕ ਦਿਨ ਦੀ ਆਮਦਨ ਤੇ ਕਿੰਨਾ ਅਸਰ ਪੈਂਦਾ?
ਚਲੋ ਜੀ, ਜਿੰਨਾ ਵੀ ਪੈਂਦਾ ਥੋੜਾ ਬਹੁਤ ਪੈਂਦਾ ਹੀ ਹੈ ਜੀ। ਚਲੋ ਕੋਈ ਚੱਕਰ ਨਹੀਂ, ਇੰਨਾ ਕੁ ਤਾਂ ਚੱਲਣਾ ਹੀ ਪੈਣਾ, ਕਿਉਂਕਿ ਉਹ ਵੀ ਉਹਨਾਂ ਨਾਲ ਹੀ ਆ ਜੀ। ਆਪਾਂ ਵੀ ਪੰਜਾਬੀ ਆ, ਪੰਜਾਬੀ ਪੰਜਾਬੀ ਦੇ ਨਾਲ ਹੀ ਖੜੂਗਾ ਜੀ।
ਬਾਕੀ ਬਹੁਤ ਵੱਡੀ ਗੱਲ ਕਹੀ ਆ ਭਰਾ ਨੇ ਸ਼ਿਵਮ ਨੇ, ਪੰਜਾਬੀ ਆ ਪੰਜਾਬੀ ਦੇ ਨਾਲ ਹੀ ਖੜੂਗਾ। ਵੀਰ ਹੋਰਿਆਂ ਦੇ ਵੀ ਵਿਚਾਰ ਲੈਣੇ ਜ਼ਰੂਰੀ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਠਾਕ ਹੋ?
ਹਾਂਜੀ ਹਾਂਜੀ।
ਕਿਸਾਨੀ ਮੋਰਚੇ ਨੂੰ ਲੈ ਕੇ, ਕਿਸਾਨੀ ਮੰਗਾਂ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਬੈਠੇ ਨੇ ਮਰਨ ਵਰਤ ਤੇ। ਕੱਲ ਨੂੰ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ ਪਰਸੋਂ ਸੋਮਵਾਰ ਨੂੰ। ਪੰਜਾਬ ਬੰਦ ਦਾ ਜਿਹੜਾ ਸੱਦਾ ਹੈਗਾ, ਖਾਸ ਕਰਕੇ ਤੁਸੀਂ ਦੁਕਾਨਦਾਰ ਹੋ, ਰੋਜ਼ਮਰਾ ਇੱਥੋਂ ਦੀ ਬਹੁਤ ਸਾਰੇ ਮੇਰੇ ਵਰਗੇ ਆਉਂਦੇ ਆ ਜਾਂਦੇ ਆ, ਕਿੰਨਾ ਕੁ ਅਸਰ ਪੈਂਦਾ?
ਦੇਖੋ, ਅਸਰ ਤਾਂ ਪੈਂਦਾ ਹੀ ਹੈ, ਜਦੋਂ ਦੁਕਾਨਦਾਰੀ ਬੰਦ ਰਹੂਗੀ ਅਸਰ ਤਾਂ ਪੈਂਦਾ। ਫਿਰ ਵੀ ਅਸੀਂ ਕਿਸਾਨਾਂ ਦੇ ਨਾਲ ਖੜੇ ਆ। ਜੇ ਉਹ ਕੱਲ ਤਾਂ ਇੱਕ ਦਿਨ ਦਾ ਦਿੱਤਾ, ਜੇ ਹਫਤੇ ਦਾ ਵੀ ਦੇਣਗੇ ਤਾਂ ਹਫਤੇ ਲਈ ਵੀ ਅਸੀਂ ਬੰਦ ਕਰਾਂਗੇ।
ਬਹੁਤ ਵੱਡੀ ਗੱਲ ਕਹਿ ਰਹੇ ਹੋ ਹਫਤੇ ਦੀ।
ਕੋਈ ਗੱਲ ਨਹੀਂ ਵੀਰੇ, ਜੇ ਆਪਾਂ 3 ਮਹੀਨੇ ਲੋਕਡਾਊਨ 'ਚ ਬੰਦ ਕਰ ਸਕਦੇ ਹਾਂ ਤਾਂ ਹੁਣ ਤਾਂ ਫਿਰ ਹਫਤਾ ਵਾ, ਫਿਰ ਵੀ ਰੋਟੀ ਖਾਧੀ ਆ ਨਾ, ਰੱਬ ਨੇ ਦਿੱਤੀ ਆ।
ਜੀ
ਉਹ ਪੰਜਾਬ ਦੇ ਵਿੱਚ ਰਹਿੰਦੇ ਹਾਂ, ਅੱਜ ਕਿਸਾਨਾਂ ਦੇ ਨਾਲ, ਕੱਲ ਵੀ ਕਿਸਾਨਾਂ ਦੇ ਨਾਲ ਹੀ ਰਵਾਂਗੇ, ਕਿਉਂਕਿ ਸਾਡਾ ਰੁਜ਼ਗਾਰ ਮੇਨ ਕਿਸਾਨਾਂ ਦੇ ਨਾਲ ਹੀ ਆ।
ਬਿਲਕੁਲ, ਕਿਉਂਕਿ ਬਹੁਤ ਸਾਰੇ ਲੋਕ ਸ਼ਾਇਦ ਇਸ ਗੱਲ ਨੂੰ ਸਮਝਦੇ ਨਹੀਂ ਹੈਗੇ। ਬਹੁਤ ਸਾਰੇ ਲੋਕ ਇਹ ਸਮਝਦੇ ਆ ਵੀ ਕਿਸਾਨੀ ਅਲੱਗ ਵਰਗ ਆ, ਅਸੀਂ ਦੁਕਾਨਦਾਰ ਆ ਜਾਂ ਅਸੀਂ ਫਲਾਨੇ ਉਸ ਵਾਲੇ ਆ, ਅਸੀਂ ਅਲੱਗ ਆ, ਸਾਨੂੰ ਉਹਨਾਂ ਨਾਲ ਕੀ।
ਨਹੀਂ ਵੀਰੇ, ਸਾਰਾ ਦੇਖੋ ਕੋਈ ਵੀ ਚੀਜ਼ ਆ, ਚਾਹੇ ਦੁਕਾਨਦਾਰ ਆ, ਮੇਨ ਤਾਂ ਕਿਸਾਨੀ ਤੋਂ ਸਟਾਰਟ ਹੁੰਦਾ ਨਾ। ਜੇ ਪੰਜਾਬ ਦੇ ਵਿੱਚ 75% ਕਿਸਾਨ ਰਹਿੰਦਾ ਵਾ, ਜੇ ਕਿਸਾਨ ਕੋਲ ਪੈਸਾ ਹੋਊਗਾ ਤਾਂ ਸਾਡੀ ਦੁਕਾਨਦਾਰੀ ਚੱਲੂਗੀ, ਤਾਂ ਉਹ ਪੈਸਾ ਲਾਉਣਗੇ, ਠੀਕ ਆ ਨਾ। ਦੇਖੋ ਕਈ ਵਾਰੀ ਕੀ ਚੀਜ਼ ਹੁੰਦੀ ਆ ਵੀ ਆਪਾਂ ਕਹਿ ਦਿੰਦੇ ਹਾਂ ਇਹ ਚੀਜ਼, ਜਿਹੜੀ ਚੀਜ਼ ਗਲਤ ਆ ਉਹ ਗਲਤ ਆ, ਪਰ ਇਸ ਟਾਈਮ ਅਸੀਂ ਕਿਸਾਨਾਂ ਦੇ ਨਾਲ, ਉਹ ਸਹੀ ਆ ਤਾਂ ਸਹੀ ਆ।
ਜੀ
ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋਣਗੀਆਂ ਉਹਨਾਂ ਦੀਆਂ ਤਾਂ ਉਹ ਪੈਸਾ ਕਿੱਥੋਂ ਆਊਗਾ, ਠੀਕ ਹੈ ਨਾ ਜੀ।
ਬਿਲਕੁਲ, ਤਾਂ ਤੁਸੀਂ ਸਮਰਥਨ ਕਰਦੇ ਹੋ ਇਸ ਬੰਦ ਦਾ?
ਹਾਂਜੀ, ਸਮਰਥਨ ਕਰਦੇ।
ਜੀ। ਤਾਂ ਵੀਰ ਨੇ ਦੁਕਾਨਦਾਰ ਸਮਰਥਨ ਕਰਦੇ ਨੇ। ਕਾਫੀ ਵੱਡੀ ਗੱਲ ਕਹੀ ਕਿ ਪਹਿਲਾਂ ਲੋਕਡਾਊਨ ਵੇਲੇ ਇੰਨਾ ਲੰਬਾ ਟਾਈਮ ਬੰਦ ਰਹੇ, ਉਦੋਂ ਵੀ ਤਾਂ ਕੋਈ ਭੁੱਖਾ ਨਹੀਂ ਮਰਿਆ, ਉਦੋਂ ਵੀ ਤਾਂ ਢਿੱਡ ਭਰੇ ਹੈਗੇ। ਇੱਧਰ ਆਪਾਂ ਹੋਰਾਂ ਨਾਲ ਵੀਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਇਸ ਬਾਰੇ ਕੀ ਵਿਚਾਰ ਆ। ਬਾਈ ਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ।
30 ਤਰੀਕ ਨੂੰ ਕਿਸਾਨਾਂ ਨੇ ਪੰਜਾਬ ਬੰਦ ਕਰਨ ਨੂੰ ਕਿਹਾਗਾ, ਤੁਸੀਂ ਦੁਕਾਨਦਾਰ ਹੋ, ਕੀ ਸੋਚਦੇ ਹੋ ਕਿਸਾਨਾਂ ਵੱਲੋਂ ਜਿਹੜਾ ਬੰਦ ਦਾ ਸੱਦਾ ਸਹੀ ਆ?
ਅਸੀਂ ਨਾਲ ਆ ਜੀ ਉਹਨਾਂ ਦੇ, 100% ਨਾਲ ਆ ਜੀ। ਸਾਡੇ ਯੂਨੀਅਨ ਚੋਂ ਅੱਜ ਰੇਹੜੀਆਂ ਬੰਦ ਨੇ, ਜੇ ਦੁਕਾਨਾਂ ਹੀ ਬੰਦ ਕਰਨੀਆਂ ਪੈਣਗੀਆਂ ਅਸੀਂ ਕਰਾਂਗੇ।
ਠੀਕ ਹੈ। ਕਿਹੜੀ ਯੂਨੀਅਨ ਤੋਂ ਤੁਸੀਂ?
ਜਿਹੜੀ ਰੇਹੜੀ ਯੂਨੀਅਨ ਆ ਉਹ ਬੰਦ ਨੇ ਅੱਜ, ਅਸੀਂ ਉਹਨਾਂ ਦੇ ਨਾਲ ਵੀ ਹੈਗੇ ਆ।
ਜੀ ਠੀਕ ਹੈ
ਜੇ ਸਾਡੀ ਦੁਕਾਨ ਵੀ ਬੰਦ ਹੋਣਗੀਆਂ ਅਸੀਂ ਕਰਾਂਗੇ, ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਨਾਲ ਖੜੇ ਆ।
ਜੀ। ਬਾਕੀ ਵੱਡੀ ਗੱਲ ਕਹੀ ਆ, ਨਾਲ ਸਾਥ ਦੇਣਾ ਚਾਹੀਦਾਗਾ। ਕੁਝ ਲੋਕ ਕਹਿੰਦੇ ਆ ਯਾਰ ਵੀ ਜਿਹੜੀਆਂ ਉਹ ਮੰਗਾਂ ਨੇ ਉਹ ਕਿਸਾਨਾਂ ਦੀਆਂ ਮੰਗਾਂ ਨੇ, ਉਹ ਖੇਤੀ ਨਾਲ ਸੰਬੰਧਿਤ ਮੰਗਾਂ ਨੇ, ਅਸੀਂ ਤਾਂ ਦੁਕਾਨਦਾਰ ਆ, ਸਾਨੂੰ ਸਾਡਾ ਉਹਨਾਂ ਨਾਲ।
ਖੇਤੀ ਦੁਕਾਨਦਾਰੀ ਨਾਲ ਹੀ ਜੁੜਦੀ ਆ।
ਹੂੰ
ਆਹ ਸਭ ਜਿਹੜੇ ਫਲ ਨੇ ਖੇਤ ਤੋਂ ਹੀ ਆਉਂਦੇ ਨੇ, ਜਾਂ ਸਬਜ਼ੀ ਨੇ ਖੇਤ ਤੋਂ ਹੀ ਆਉਂਦੇ ਨੇ।
ਹੂੰ ਹੂੰ
ਜਦ ਖੇਤ ਨਾਰਾਜ਼ ਆ ਤਾਂ ਸਭ ਕੁਝ ਨਾਰਾਜ਼ ਆ, ਰੋਟੀ ਕਿੱਥੋਂ ਖਾਵਾਂਗੇ?
ਸਹੀ ਆ।
ਕਿੰਨਾ ਮਰਜ਼ੀ ਕੁਛ ਮਰਜ਼ੀ ਬੰਦਾ ਕੰਮ ਕਰੇ, ਰੋਟੀ ਨੂੰ ਤਾਂ ਖੇਤ ਹੀ ਚਾਹੀਦਾ।
ਹੂੰ ਬਿਲਕੁਲ ਜੀ, ਜੋ ਸਾਰੀਆਂ ਚੀਜ਼ਾਂ ਆਉਂਦੀਆਂ ਖੇਤੀ ਨਾਲ ਸੰਬੰਧਿਤ ਆ ਤੇ ਖੇਤਾਂ 'ਚੋਂ ਆਉਂਦੀਆਂ, ਚਾਹੇ ਫਰੂਟ ਆਉਂਦੇ ਆ, ਚਾਹੇ ਕੁਝ ਹੋਰ ਆਉਂਦੇ ਆ, ਤਾਂ ਆਪਣੇ ਆਪ ਦੇ ਵਿੱਚ ਵੱਡੀਆਂ ਗੱਲਾਂ ਕਹੀਆਂ ਨੇ ਦੁਕਾਨਦਾਰਾਂ ਨੇ ਕਿ ਅਸੀਂ ਸਮਰਥਨ ਕਰਦੇ ਹਾਂ ਤੇ ਅਸੀਂ ਨਾਲ ਖੜੇ ਹਾਂ ਕਿਸਾਨਾਂ ਦੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਅਸੀਂ ਰਾਏਕੋਟ ਤੋਂ ਗੱਲਬਾਤ ਕਰ ਰਹੇ ਹਾਂ ਲੋਕਾਂ ਨਾਲ ਕਿ ਲੋਕ ਕਿਸਾਨੀ ਇਸ ਬੰਦ ਦਾ ਜਿਹੜਾ ਸੱਦਾ ਗਾ ਪੰਜਾਬ ਦਾ, ਉਹਨੂੰ ਕਿਵੇਂ ਵੇਖਦੇ ਨੇ। ਕੈਮਰਾਮੈਨ ਕੁਲਜੀਤ ਨਾਲ ਰਾਏਕੋਟ ਤੋਂ ਮੈਂ ਹਰਜਿੰਦਰ ਸਿੱਧੂ।